ਕੱਲ੍ਹ ਨਾ ਇੱਕ ਮੈਮ ਨੇ ਸਾਨੂੰ ਫੋਨ ਕੀਤਾ, ਕਹਿੰਦੇ ਕਿ ਜਿਹੜੇ ਤੁਸੀਂ ਇਹ ਵਾਲੇ ਸੂਟ ਫੈਬਰਿਕ ਵਾਲੇ ਪਾਉਂਦੇ ਹੋ, ਅਸੀਂ ਨਾ ਕਾਫੀ ਬਾਜ਼ਾਰ ਦੇ ਵਿੱਚ ਲੱਭਦੇ ਰਹੇ ਪਰ ਸਾਨੂੰ ਇੱਦਾਂ ਦੇ ਸੂਟ ਨਹੀਂ ਮਿਲੇ, ਤੁਸੀਂ ਕਿੱਥੋਂ ਬਣਵਾਉਣੇ ਹੋ, ਸਾਨੂੰ ਉਹਨਾਂ ਦਾ ਨੰਬਰ ਚਾਹੀਦਾ। ਜੀ ਜੀ ਅਸੀਂ ਇਹ ਖੁਦ ਤਿਆਰ ਕਰਵਾਉਣੇ ਆ, ਫਿਰ ਵੀ ਜ਼ਿਆਦਾ ਕੁਆਂਟਿਟੀ ਦੇ ਵਿੱਚ ਲੈਂਦੇ ਹਾਂ, ਇਸ ਕਰਕੇ ਤੁਹਾਨੂੰ ਇਹਨਾਂ ਪ੍ਰਾਈਸ ਵਿੱਚ ਦਿੰਦੇ ਹਾਂ। ਬਟ ਜੇ ਤੁਸੀਂ ਇੱਕ ਇੱਕ ਸੂਟ ਤੁਸੀਂ ਹੋਲਸੇਲ ਦੇ ਵਿੱਚ ਨਹੀਂ ਲੈ ਸਕਦੇ, ਆਪਾਂ ਹੋਲਸੇਲ ਦਾ ਕੰਮ ਨਹੀਂ ਰੱਖਿਆ ਹੈਗਾ ਜੀ। ਆਪਾਂ ਤੁਹਾਨੂੰ ਇੱਕ ਇੱਕ ਪੀਸ ਦੇਵਾਂਗੇ, ਤੁਸੀਂ ਸੇਮ ਪ੍ਰਾਈਸ ਦੇ ਵਿੱਚ ਲੈ ਸਕਦੇ ਹੋ। ਸ਼ਿਪਿੰਗ ਆਲ ਇੰਡੀਆ ਫ੍ਰੀ ਹੁੰਦੀ ਆ, ਠੀਕ ਹੈ ਜੀ। ਔਰ ਮੈਮ ਕਹਿੰਦੇ ਕਿ ਇਹ ਸੂਟ ਸਾਨੂੰ ਕਿਤਿਓਂ ਵੀ ਨਹੀਂ ਮਿਲਦੇ, ਕਿਉਂਕਿ ਅਸੀਂ ਪਹਿਲਾਂ ਵੀ ਲਏ ਹੋਏ ਨੇ ਤੁਹਾਡੇ ਕੋਲੋਂ ਇੱਦਾਂ ਦੀ ਡਿਜ਼ਾਈਨਿੰਗ ਵਾਲੇ ਸੂਟਸ, ਅਤੇ ਉਹਨਾਂ ਦੇ ਅਸੀਂ ਜਾਗੋ ਵਾਸਤੇ ਸਪੈਸ਼ਲ ਲਹਿੰਗੇ ਸ਼ਰਾਰੇ ਬਣਾਏ ਸੀ, ਬਹੁਤ ਹੀ ਜ਼ਿਆਦਾ ਪਸੰਦ ਕੀਤੇ ਗਏ। ਤਾਂ ਆਪਾਂ ਹਮੇਸ਼ਾ ਕਹਿੰਦੇ ਹੁੰਦੇ ਹਾਂ ਕਿ ਜੇ ਤੁਸੀਂ ਜਾਗੋ 'ਤੇ ਵੇਅਰ ਕਰਨਾ ਹੋਵੇ, ਸ਼ਗਨਾਂ ਵਾਸਤੇ ਸੂਟ ਬਣਾਉਣਾ ਹੋਵੇ, ਤਾਂ ਇਸ ਤੋਂ ਬੈਸਟ ਹੋਰ ਕੁਛ ਨਹੀਂ ਹੈਗਾ, ਕਿਉਂਕਿ ਇਹਦੇ ਉੱਪਰ ਐਮਬ੍ਰੋਇਡਰੀ ਨਹੀਂ ਕਰਨ ਦੀ ਲੋੜ ਹੈਗੀ, ਕੁਛ ਵੀ ਕਰਨ ਦੀ ਲੋੜ ਨਹੀਂ ਹੈ। ਸਿੰਪਲੀ ਇਹਨੂੰ ਸਟਿਚ ਕਰੋ ਤੇ ਵੇਅਰ ਕਰੋ, ਬਹੁਤ ਸੋਹਣਾ ਲੱਗੇਗਾ।